Maa Vaishno Devi ਦੇ ਦਰਸ਼ਨ ਕਰਨਾ ਬਜ਼ੁਰਗਾਂ ਤੇ ਦਿਵਿਆਂਗਾਂ ਲਈ ਹੋਰ ਜ਼ਿਆਦਾ ਆਸਾਨ ਹੋ ਜਾਏਗਾ, ਕਿਉਂਕਿ ਸਤੰਬਰ ਤੋਂ ਬੈਟਰੀ ਕਾਰ ਲਈ ਆਨਲਾਈਨ ਬੁਕਿੰਗ ਦੀ ਸਹੂਲਤ ਸਿਰਫ ਦਿਵਿਆਂਗਾਂ ਤੇ ਬਜ਼ੁਰਗਾਂ ਲਈ ਹੀ ਹੋਵੇਗੀ। ਅਜੇ ਤੱਕ ਆਨਲਾਈਨ ਬੁਕਿੰਗ 'ਚ ਸਿਰਫ 30% ਕੋਟਾ ਹੀ ਦਿਵਿਆਂਗਾਂ ਤੇ ਬਜ਼ੁਰਗਾਂ ਲਈ ਹੈ, ਬਾਕੀ 70% 'ਚ ਕੋਈ ਵੀ ਬੈਟਰੀ ਕਾਰ ਦੀ ਬੁਕਿੰਗ ਕਰਵਾ ਸਕਦਾ ਹੈ। ਇਸ ਨਾਲ ਕਾਫੀ ਗਿਣਤੀ 'ਚ ਦਿਵਿਆਂਗਾਂ ਤੇ ਬਜ਼ੁਰਗਾਂ ਨੂੰ ਬੈਟਰੀ ਕਾਰ ਦੀ ਸਹੂਲਤ ਨਹੀਂ ਮਿਲਦੀ। ਉਹਨਾਂ ਨੂੰ ਅਰਧ ਕੁਆਰੀ ਸਥਿਤ ਕਾਊਂਟਰ ਤੇ ਕਤਾਰ 'ਚ ਖੜੇ ਹੋ ਕੇ ਟਿਕਟ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਸ਼ਰਾਈਨ ਬੋਰਡ ਨੇ ਅਜਿਹੇ ਭਗਤਾਂ ਦੀ ਸਮੱਸਿਆਵਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਹੁਣ ਬੈਟਰੀ ਕਾਰ ਦੀ ਆਨਲਾਈਨ ਬੁਕਿੰਗ ਆਮ ਲੋਕਾਂ ਲਈ ਬੰਦ ਕਰਨ ਦਾ ਫੈਸਲਾ ਕੀਤਾ ਹੈ। ਉਹਨਾਂ ਨੂੰ ਕਾਊਂਟਰ ਤੇ ਹੀ ਤਤਕਾਲ ਬੁਕਿੰਗ ਕਰਵਾਉਣੀ ਪਵੇਗੀ। ਬਜ਼ੁਰਗਾਂ ਤੇ ਦਿਵਿਆਂਗਾਂ ਲਈ ਇਸ ਸਹੂਲਤ ਨੂੰ ਰਿਜ਼ਰਵ ਕਰ ਦਿੱਤਾ ਗਿਆ ਹੈ। Maa Vaishno Devi ਦੇ ਦਰਸ਼ਨ ਕਰਨਾ ਬਜ਼ੁਰਗਾਂ ਤੇ ਦਿਵਿਆਂਗਾਂ ਲਈ ਹੋਰ ਜ਼ਿਆਦਾ ਆਸਾਨ ਹੋ ਜਾਏਗਾ, ਕਿਉਂਕਿ ਸਤੰਬਰ ਤੋਂ ਬੈਟਰੀ ਕਾਰ ਲਈ ਆਨਲਾਈਨ ਬੁਕਿੰਗ ਦੀ ਸਹੂਲਤ ਸਿਰਫ ਦਿਵਿਆਂਗਾਂ ਤੇ ਬਜ਼ੁਰਗਾਂ ਲਈ ਹੀ ਹੋਵੇਗੀ। ਅਜੇ ਤੱਕ ਆਨਲਾਈਨ ਬੁਕਿੰਗ 'ਚ ਸਿਰਫ 30% ਕੋਟਾ ਹੀ ਦਿਵਿਆਂਗਾਂ ਤੇ ਬਜ਼ੁਰਗਾਂ ਲਈ ਹੈ, ਬਾਕੀ 70% 'ਚ ਕੋਈ ਵੀ ਬੈਟਰੀ ਕਾਰ ਦੀ ਬੁਕਿੰਗ ਕਰਵਾ ਸਕਦਾ ਹੈ। ਇਸ ਨਾਲ ਕਾਫੀ ਗਿਣਤੀ 'ਚ ਦਿਵਿਆਂਗਾਂ ਤੇ ਬਜ਼ੁਰਗਾਂ ਨੂੰ ਬੈਟਰੀ ਕਾਰ ਦੀ ਸਹੂਲਤ ਨਹੀਂ ਮਿਲਦੀ। ਉਹਨਾਂ ਨੂੰ ਅਰਧ ਕੁਆਰੀ ਸਥਿਤ ਕਾਊਂਟਰ ਤੇ ਕਤਾਰ 'ਚ ਖੜੇ ਹੋ ਕੇ ਟਿਕਟ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਸ਼ਰਾਈਨ ਬੋਰਡ ਨੇ ਅਜਿਹੇ ਭਗਤਾਂ ਦੀ ਸਮੱਸਿਆਵਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਹੁਣ ਬੈਟਰੀ ਕਾਰ ਦੀ ਆਨਲਾਈਨ ਬੁਕਿੰਗ ਆਮ ਲੋਕਾਂ ਲਈ ਬੰਦ ਕਰਨ ਦਾ ਫੈਸਲਾ ਕੀਤਾ ਹੈ। ਉਹਨਾਂ ਨੂੰ ਕਾਊਂਟਰ ਤੇ ਹੀ ਤਤਕਾਲ ਬੁਕਿੰਗ ਕਰਵਾਉਣੀ ਪਵੇਗੀ। ਬਜ਼ੁਰਗਾਂ ਤੇ ਦਿਵਿਆਂਗਾਂ ਲਈ ਇਸ ਸਹੂਲਤ ਨੂੰ ਰਿਜ਼ਰਵ ਕਰ ਦਿੱਤਾ ਗਿਆ ਹੈ।